ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੈਨਲ Chahal kheti sewa centre ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਕਿਸਾਨ ਵੀਰੋ, ਕਿਸੇ ਨਾ ਕਿਸੇ ਤਰੀਕੇ ਦੀ ਆਪਾਂ ਜਾਣਕਾਰੀ ਕਿਸਾਨ ਵੀਰਾਂ ਤੱਕ ਕਿਸੇ ਨਾ ਕਿਸੇ ਵੀਡੀਓ ਦੇ ਜ਼ਰੀਏ ਪਹੁੰਚਾਉਂਦੇ ਰਹਿੰਦੇ ਹਾਂ। ਸਿਰਫ ਖੇਤੀ ਨਾਲ ਸੰਬੰਧਿਤ ਆਪਾਂ ਜ਼ਿਆਦਾਤਰ ਵੀਰੋ ਪੋਸਟਾਂ ਪਾਉਂਦੇ ਹਾਂ। ਸੋ ਇੱਕ ਹੈ ਵੀਰੋ, ਅੱਜ ਕੱਦੂ ਦੀਆਂ ਬੇਲਾਂ ਬਾਰੇ ਆਪਾਂ ਜਾਣਕਾਰੀ ਦੇਵਾਂਗੇ। ਦੇਖੋ, ਇਹ ਕੱਦੂ ਦੀਆਂ ਬੇਲਾਂ ਲੱਗੀਆਂ ਹੋਈਆਂ। ਵੈਸੇ ਵੀਰੋ ਮੌਸਮ ਹੈ ਜੋ ਬਹੁਤ ਖੁਸ਼ਕ ਚੱਲ ਰਿਹਾ। ਇਹਨਾਂ ਦੇ ਪੱਤਿਆਂ ਦੇ ਉੱਪਰ ਦੇਖੋ ਧੂੜ ਮਿੱਟੀ ਜੰਮ ਕੇ ਇਹ ਮੱਚਣੇ ਵੀ ਸ਼ੁਰੂ ਹੋ ਜਾਂਦੇ ਨੇ। ਇੱਦਾਂ ਦੇਖੋ ਵੀਰੋ ਫੁੱਲ ਲੱਗ ਲੱਗ ਕੇ ਨੇ ਜਿਹੜੇ ਮੱਚ ਰਹੇ ਨੇ। ਕੁਛ ਕੱਦੂਆਂ ਦੇ ਵਿੱਚ ਵੀਰੋ ਦੇਖੋ ਇੱਦਾਂ ਵਿਕਾਸ ਹੁੰਦਾ ਹੈ ਕਿ ਕੱਦੂ ਕਾਮਯਾਬ ਹੋ ਜਾਂਦੇ ਨੇ। ਕੁਛ ਕੱਦੂ ਵੀਰੇ ਇੱਦਾਂ ਹੁੰਦੇ ਆ ਜੋ ਇਹ 'ਚੋਂ ਸੱਤਰ ਪਰਸੈਂਟ ਸੁੱਕ ਜਾਂਦੇ ਨੇ। ਇਹ ਸੁੱਕਣ ਦਾ ਕਾਰਨ ਕੀ ਹੈ? ਇੱਕ ਤਾਂ ਇਹ ਰੇਤਾ ਵੀਰੋ ਲੋ ਜੋ ਗਰਮੀ ਟੈਂਪਰੇਚਰ ਬਹੁਤ ਜ਼ਿਆਦਾ ਇਹਨਾਂ ਦੇ ਕਾਰਨ ਆ। ਬਾਕੀ ਦੂਸਰਾ ਇੱਥੇ ਕੀ ਹੈ ਜੀ, ਜਿੱਥੇ ਕਿਤੇ ਮਧੂ ਮੱਖੀਆਂ ਦੀ ਆਵਾਜਾਈ ਨਹੀਂ ਹੁੰਦੀ ਉੱਥੇ ਇਹ ਵੀਰੋ ਜਿਹੜੇ ਫੁੱਲ ਨੇ, ਇਹ ਮਾਦਾ ਨੇ, ਦੇਖੋ ਇਹ ਚੂਣੇ ਬਣਦੇ ਨੇ ਜ਼ਰੂਰ, ਪਰ ਇਹ ਪੂਰੇ ਸਕਸੈਸ ਨਹੀਂ ਹੁੰਦੇ, ਕਿਉਂਕਿ ਇਹਨਾਂ ਨੂੰ ਜੋ ਇਹਨਾਂ ਦਾ ਭੋਜਨ ਕਿਰਿਆ ਆਪਾਂ ਕਹਿ ਦਈਏ, ਪ੍ਰਜਨਨ ਕਿਰਿਆ ਕਹਿ ਦਈਏ ਵੀਰੋ, ਉਹ ਪੂਰੀ ਨਹੀਂ ਹੁੰਦੀ। ਇਸੇ ਕਰਕੇ ਇਹ ਜੇ ਕੱਦੂ ਨੇ ਜਿਹੜੇ ਵੀਰੋ ਉਹ ਕਾਮਯਾਬ ਨਹੀਂ ਹੁੰਦੇ। ਬੇਲਾਂ ਦੇ ਉੱਪਰ ਹਮੇਸ਼ਾ ਦੋ ਪ੍ਰਕਾਰ ਦੇ ਫੁੱਲ ਲੱਗੇ ਹੁੰਦੇ ਨੇ। ਇਹਦੇ ਵਿੱਚ ਤੁਹਾਨੂੰ ਪਹਿਚਾਣ ਕਰਾਵਾਂਗੇ ਕਿ ਨਰ ਫੁੱਲ ਕਿਹੜਾ ਹੁੰਦਾ ਅਤੇ ਮਾਦਾ ਕਿਹੜਾ ਹੁੰਦਾ। ਵੀਰੋ ਇਹ ਨਰ ਫੁੱਲ ਹੈ ਜਿਹਦੇ ਨੀਚੇ ਕੁਛ ਨਹੀਂ ਹੁੰਦਾ, ਸਿਰਫ ਇਹ ਇਕੱਲਾ ਫੁੱਲ ਹੀ ਬਣਿਆ ਹੁੰਦਾ, ਇਹਦੇ ਨੀਚੇ ਕੁਛ ਨਹੀਂ ਹੁੰਦਾ। ਮਾਦਾ ਵੀਰੋ ਇਹ ਹੁੰਦਾ ਜਿਹਦੇ ਨੀਚੇ ਪਹਿਲਾਂ ਛੋਟਾ ਜਿਹਾ ਚੂਣਾ ਬਣਿਆ ਹੁੰਦਾ ਕੱਦੂ, ਉਸ ਤੋਂ ਉੱਪਰ ਫੁੱਲ ਨਿਕਲਦਾ, ਇਹਨੂੰ ਆਪਾਂ ਕਹਿੰਦੇ ਨੇ ਮਾਦਾ। ਅਤੇ ਵੀਰੋ ਆਹ ਫੁੱਲ ਨੂੰ ਆਪਾਂ ਕਹਿ ਸਕਦੇ ਹਾਂ ਨਰ ਫੁੱਲ, ਜਿਹਦੇ ਥੱਲੇ ਬਿਲਕੁਲ ਚੂਣਾ ਨਹੀਂ ਬਣਿਆ ਹੁੰਦਾ, ਸਿਰਫ ਇਹ ਇਕੱਲਾ ਫੁੱਲ ਹੀ ਹੁੰਦਾ। ਇਹ ਦੇਖੋ ਵੀਰੋ, ਜਿਹੜਾ ਇਹ ਨਰ ਫੁੱਲ ਆ, ਇਹਨੂੰ ਆਪਾਂ ਤੋੜ ਕੇ ਇਹ ਮਾਦਾ ਦੇ ਉੱਪਰ ਆਪਾਂ ਇਹਨੂੰ ਟੱਚ ਕਰਾਂਗੇ ਇੱਦਾਂ, ਇਸ ਤਰ੍ਹਾਂ ਵੀਰੋ ਆਪਾਂ ਇਹਨੂੰ ਐਂ ਇਹਦੇ ਨਾਲ ਲਾ ਦਿਆਂਗੇ, ਤਾਂ ਇਹ ਵੀਰੋ ਸੱਠ ਸੱਤਰ ਪਰਸੈਂਟ ਇਹ ਵਿਕਸਿਤ ਹੋਣਗੇ। ਇਹ ਜ਼ਰੂਰ ਜਿਹੜੇ ਕੱਦੂ ਨੇ ਵੀਰੋ ਇਹ ਬਣਨਗੇ, ਕਿਉਂਕਿ ਇਹਨਾਂ ਦਾ ਤਾਲਮੇਲ ਹੋਣਾ ਵੀਰੋ ਜ਼ਰੂਰੀ ਹੈ। ਜਿੱਥੇ ਸ਼ਹਿਦ ਦੀਆਂ ਮੱਖੀਆਂ ਨਹੀਂ ਆਉਂਦੀਆਂ ਉੱਥੇ ਇਹ ਪ੍ਰਜਨਨ ਕਿਰਿਆ ਨਹੀਂ ਹੁੰਦੀ। ਉਹ ਸ਼ਹਿਦ ਦੀਆਂ ਮੱਖੀਆਂ ਪਹਿਲਾਂ ਇਸ ਫੁੱਲ ਦੇ ਉੱਤੇ ਆ ਕੇ ਬੈਠਦੀਆਂ ਨੇ, ਫਿਰ ਇਹ ਤੋਂ ਉੱਡ ਕੇ ਉਹ ਮਾਦਾ ਦੇ ਉੱਤੇ ਜਾ ਕੇ ਬਹਿੰਦੀਆਂ ਨੇ। ਇਸੇ ਕਾਰਨ ਵੀਰੇ ਇਹਦਾ ਪ੍ਰਜਨਨ ਹੈ ਉੱਧਰ ਉੱਧਰ ਦਾ ਆਪਸੀ ਕੰਟੈਕਟ ਹੁੰਦਾ ਰਹਿੰਦਾ। ਸੋ ਵੀਰੋ ਜਿੱਥੇ ਸ਼ਹਿਦ ਦੀਆਂ ਮੱਖੀਆਂ ਨਹੀਂ ਆਉਂਦੀਆਂ ਉੱਥੇ ਇਹਨਾਂ ਦਾ ਜੋ ਇਹ ਕਿਰਿਆ ਉਹ ਨਹੀਂ ਹੁੰਦੀ। ਇਸ ਕਰਕੇ ਵੀਰੋ ਜੋ ਇੱਕ ਅੱਧੇ ਕੱਦੂ ਨੂੰ ਉਸ ਤਰ੍ਹਾਂ ਦਾ ਗਤੀਵਿਧੀ ਮਿਲ ਗਈ ਵੀਰੋ, ਉਹ ਕਾਮਯਾਬ ਹੋ ਜਾਂਦਾ, ਜਿਹੜਾ ਦੂਸਰਾ ਉਹ ਉੱਦਾਂ ਹੀ ਦੇਖੋ ਆਹ ਚੂਣਾ ਵੀਰੋ ਇੱਦਾਂ ਹੀ ਮੱਚ ਜਾਂਦਾ। ਇਹਨੂੰ ਆਪਾਂ ਇਹਨਾਂ ਦਾ ਵੀਰੋ ਕੰਟੈਕਟ ਹੋਣਾ ਜ਼ਰੂਰੀ ਹੈ। ਇਸ ਕਰਕੇ ਜੇ ਤੁਹਾਡੇ ਘਰ ਦੋ ਚਾਰ ਵੇਲਾਂ ਨੇ ਤਾਂ ਤੁਸੀਂ ਇਸ ਨੂੰ ਮਾਦਾ ਜਿਹੜੀ ਆ ਉਹਦੇ ਨਾਲ ਤੁਸੀਂ ਨਰ ਫੁੱਲ ਨੂੰ ਅਟੈਚ ਕਰਕੇ ਤੁਸੀਂ ਵੀਰੋ ਜਿਹੜੇ ਕੱਦੂ ਨੇ ਉਹਨਾਂ ਨੂੰ ਕਾਮਯਾਬ ਕਰ ਸਕਦੇ ਹੋ। ਤਕਰੀਬਨ ਹਰ ਵੇਲ ਦੇ ਉੱਤੇ ਤੁਹਾਨੂੰ ਇਹੀ ਸਮੱਸਿਆ ਮਿਲੂਗੀ। ਦੇਖੋ ਜਿਹੜੇ ਨਰ ਫੁੱਲ ਨੇ ਸਾਰੇ ਇਹਨਾਂ ਨੇ ਸੁੱਕ ਜਾਣਾ ਹੁੰਦਾ, ਜਿਹੜੀ ਮਾਦਾ ਹੁੰਦੀ ਆ ਇਹਦੇ 'ਤੇ ਹੀ ਵੀਰੋ ਜਿਹੜਾ ਕੱਦੂ ਉਹ ਲੱਗਣਾ ਹੁੰਦਾ। ਇਹ ਨਰ ਫੁੱਲ ਨੂੰ ਆਪਾਂ ਤੋੜਨਾ, ਇਹ ਇਹਦੇ ਵਿੱਚ ਕੰਟੈਕਟ ਦੇ ਵਿੱਚ ਕਿਵੇਂ ਆਵੇਗਾ? ਇਹਨੂੰ ਆਪਾਂ ਇਸ ਤਰ੍ਹਾਂ ਵੀਰੋ ਇਹਦੇ ਉੱਪਰ ਇਸ ਤਰ੍ਹਾਂ ਆਪਾਂ ਇਹਨੂੰ ਟੱਚ ਕਰਨਾ ਇੱਦਾਂ, ਇਹਦਾ ਮਤਲਬ ਇਹਨੂੰ ਇਹਦੇ ਨਾਲ ਆਪਾਂ ਮਿਲਾਉਣਾ ਹੈ। ਇਸ ਕਰਕੇ ਵੀਰੋ ਇਹ ਪ੍ਰਜਨਨ ਕਿਰਿਆ ਹੈਗੀ, ਜਿਸ ਨੂੰ ਆਪਾਂ ਕਹਿੰਦੇ ਪ੍ਰਜਨਨ ਕਿਰਿਆ ਵੀਰੋ, ਇਸ ਦੇ ਰਾਹੀਂ ਇਹ ਇਹਨਾਂ ਦਾ ਵਿਕਾਸ ਜਿਹੜਾ ਕੱਦੂਆਂ ਦਾ ਹੁੰਦਾ। ਜੇਕਰ ਆਪਣੇ ਘਰੇ ਵੀਰੋ ਦੋ ਚਾਰ ਬੱਲਾਂ ਦੇਖੋ ਕੋਈ, ਜੇਕਰ ਆਪਣੇ ਕੋਲੇ ਕਿੱਲਾ ਦੋ ਕਿੱਲੇ ਵੱਡੀ ਮਾਤਰਾ ਵਿੱਚ ਵੀਰੋ ਸਬਜ਼ੀ ਲੱਗੀ ਆ, ਇੰਨਿਆਂ ਨੂੰ ਤਾਂ ਬੰਦਾ ਨਹੀਂ ਕਰ ਸਕਦਾ, ਪਰ ਫਿਰ ਵੀ ਜੋ ਪੰਜ ਸੱਤ ਵੇਲਾਂ ਆਪਾਂ ਆਪਣੇ ਘਰੇ ਆਪਣੀ ਆਮ ਸਬਜ਼ੀ ਦੇ ਵਾਸਤੇ ਵੀਰੋ ਲਾਈਆਂ ਨੇ ਘਰ ਦੇ ਵਿੱਚ, ਉਹਨਾਂ ਨੂੰ ਤੁਸੀਂ ਇੱਦਾਂ ਜ਼ਰੂਰ ਵੀਰੋ ਕਰ ਸਕਦੇ ਹੋ। ਦੇਖੋ, ਇਹ ਜੇ ਇਹ ਵੇਲ ਆ ਗਈ ਵੀਰੋ, ਇਹਦੇ ਤਕਰੀਬਨ ਸਾਰੇ ਨਰ ਹੀ ਨੇ, ਜੇ ਕੋਈ ਮਾਦਾ ਤਾਂ ਆਹ ਵਾਲੀ ਆ, ਆਹ ਵਾਲੀ। ਇਹਨੂੰ ਆਪਾਂ ਇੱਦਾਂ ਇਹਦੇ ਉੱਤੇ ਕੰਟੈਕਟ ਕਰਨਾ, ਇਹਨੂੰ ਇੱਦਾਂ ਮਿਲਾਉਣਾ ਵੀਰੋ, ਇਸ ਦੇ ਕਾਰਨ ਇਹਦਾ ਪ੍ਰਜਨਨ ਹੋਊਗਾ ਅਤੇ ਇਹਦੇ ਅੱਗੇ ਜੋ ਇਹ ਕੱਦੂ ਹੈ ਪੂਰਾ ਵਿਕਸਿਤ ਹੋਵੇਗਾ। ਸੋ ਇਹ ਵੀਰੋ ਜਾਣਕਾਰੀ ਸੀ ਕਿਸਾਨ ਵੀਰਾਂ ਦੇ ਲਈ। ਸੋ ਛੋਟੀਆਂ ਮੋਟੀਆਂ ਗਤੀਵਿਧੀਆਂ ਆਪਾਂ ਜੋ ਦੋ ਚਾਰ ਵੇਲਾਂ ਆਪਾਂ ਆਪਣੀ ਸਬਜ਼ੀ ਦੇ ਵਾਸਤੇ ਲਾਈਆਂ ਵੀਰੋ, ਉੱਥੇ ਆਪਾਂ ਇਹ ਇੱਦਾਂ ਦੀਆਂ ਕਾਰਵਾਈ ਕਰ ਸਕਦੇ ਹਾਂ। ਇਹਦੇ ਨਾਲ ਵੀਰੋ ਜਿਹੜੇ ਚੂਣੇ ਨੇ ਮੱਚ ਰਹੇ ਨੇ, ਉਹ ਤੁਹਾਡੇ ਪੂਰੇ ਪ੍ਰੋਪਰ ਬਣਨਗੇ। ਸੋ ਜਾਣਕਾਰੀ ਚੰਗੀ ਲੱਗੇ ਸ਼ੇਅਰ ਕਰਿਓ ਜੀ। ਫਿਰ ਆਪਾਂ ਮਿਲਦੇ ਹਾਂ ਕੋਈ ਅਗਲੀ ਜਾਣਕਾਰੀ ਲੈ ਕੇ। ਧੰਨਵਾਦ ਜੀ ਸਾਰੇ ਵੀਰਾਂ ਦਾ। ਦੂਸਰਾ ਵੀਰੋ, ਇੱਦਾਂ ਦੀ ਕੰਡੀਸ਼ਨ ਹੋਵੇ ਜਦੋਂ ਬਹੁਤ ਖੁਸ਼ਕੀ ਚੱਲ ਰਹੀ ਹੋਵੇ, ਹਵਾਵਾਂ ਦੇ ਵਿੱਚ ਧੂੜ ਮਿੱਟੀ ਚੱਲਦੀ ਹੋਵੇ ਵੀਰੋ, ਉਹ ਆਪਾਂ ਨੂੰ ਪਤਾ ਅਕਸਰ ਬੇਲਾਂ ਦੇ ਉੱਪਰ, ਪੱਤਿਆਂ ਦੇ ਉੱਪਰ ਜੰਮ ਜਾਂਦੀ ਹੈ। ਸੋ ਵੀਰੋ, ਇੱਥੇ ਤੁਸੀਂ ਕੋਸ਼ਿਸ਼ ਕਰ ਸਕਦੇ ਹੋ ਕਿ ਜੇਕਰ ਤੁਹਾਡੇ ਕੋਲ ਥੋੜ੍ਹੀ ਸਬਜ਼ੀ ਹੈ ਤਾਂ ਇੱਕ ਦੋ ਢੋਲੀਆਂ ਆਪਾਂ ਵੀਰੋ ਪਾਣੀ ਦੀਆਂ ਭਰ ਕੇ ਸਵੇਰ ਦੇ ਸਮੇਂ ਇਹਨਾਂ ਨੂੰ ਧੋ ਸਕਦੇ ਹਾਂ, ਜਦੋਂ ਕਿ ਰਾਤ ਗੁਜ਼ਰੀ ਹੋਵੇ। ਸਵੇਰ ਦੇ ਸਮੇਂ ਚੜ੍ਹਦੇ ਦਿਨ ਆਪਾਂ ਵੀਰੋ ਇਹਨਾਂ ਨੂੰ ਛੇ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਇਹ ਵੇਲਾਂ ਨੂੰ ਪਾਣੀ ਦਾ ਪ੍ਰੈਸ਼ਰ ਮਾਰ ਕੇ ਧੋ ਸਕਦੇ ਹਾਂ। ਉਹਦੇ ਨਾਲ ਵੀ ਵੀਰੋ ਤੁਹਾਡੀ ਜਿਹੜੀ ਆਪਣੀ ਸਬਜ਼ੀ ਹੈ, ਉਹ ਜੋ ਬੇਲਾਂ ਨੇ ਉਹ ਜ਼ਿਆਦਾ ਫਟਾਰ ਕਰਨਗੀਆਂ, ਜ਼ਿਆਦਾ ਉਹਨਾਂ ਨੂੰ ਫਲ ਲੱਗੂਗਾ ਅਤੇ ਜਿਹੜੇ ਆਪਣਾ ਫਲ ਲੱਗਿਆ ਹੋਇਆ ਉਹ ਸਕਸੈਸ ਵੀ ਹੋਵੇਗਾ। ਸੋ ਵੀਰੋ, ਇੰਨੀ ਜਾਣਕਾਰੀ ਲਈ ਧੰਨਵਾਦ ਜੀ ਸਾਰੇ ਵੀਰਾਂ ਦਾ।